ਮੁਰਦਾਬਾਦ ਮੁਰਦਾਬਾਦ ਨਾ ਸਰਕਾਰ ਮੁਰਦਾਬਾਦ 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 ਜਿੰਦਾਬਾਦ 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 ਯਾਤ ਦੇ ਕੇਂਦਰ ਸਰਕਾਰ ਮੁਰਦਾਬਾਦ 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 ਆਪ ਵੀ ਪਿੰਲੀ ਕਾਰਗੁਜ਼ਾਰੀ ਮੁਰਦਾਬਾਦ ਹੁਨਦਾਬਾਦ ਸਤਿ ਸ੍ਰੀ ਅਕਾਲ ਜੀ ਮੈਂ ਲਾਜ਼ਰ ਲਖਨਾਸ਼ੀ ਭਗਤ ਸਿੰਘ ਨੌਜਵਾਨ ਸਭਾ ਤੇ ਤਹਿਸੀਲ ਸਿਕਤਰ ਅੱਜ ਜਿਹੜਾ ਪੰਜਾਬ ਦੇ ਕੇਂਦਰ ਸਰਕਾਰ ਦਾ ਪਤਲਾ ਫੂਕਿਆ ਗਿਆ ਹੈ ਇਹ ਬਹੁਤ ਹੀ ਨਿੰਦਣੀਓ ਘਟਨਾ ਕਿ ਕੱਲ ਜਿਹੜਾ 26 ਜਨਵਰੀ ਦਾ ਸ਼ੁਭ ਮੌਕੇ ਤੇ ਜਿਹੜਾ ਡਾਕਟਰ ਭੀਮਰਾਓ ਮੇਦਕਰ ਦੇ ਸਟੈਚੂ ਤੇ ਹਮਲਾ ਕੀਤਾ ਗਿਆ ਇਹ ਸਰਕਾਰ ਦੀ ਕਹਿ ਲੋ ਘਟੀਆ ਤੇ ਨਿੰਦਣਯੋਗ ਜਿਹੜੀ ਕਾਰਗੁਜ਼ਾਰੀ ਆ ਇਹ ਬਹੁਤ ਗਲਤ ਹੋਇਆ ਜਿੰਨਾ ਵੀ ਹੋਇਆ ਸਟੈਚੂ ਤੇ ਜਿਹੜਾ ਹਮਲਾ ਕੀਤਾ ਗਿਆ ਇਹ ਸਰਕਾਰ ਦੀ ਨਲਾਇਕੀ ਤੇ ਢਿੱਲੀ ਕਾਰਗੁਜ਼ਾਰੀ ਕਾਰਨ ਹੀ ਹੋਇਆ ਇਹ ਵੱਖ-ਵੱਖ ਥਾਵਾਂ ਤੇ ਸਾਡੇ ਜ਼ਿਲ੍ਹੇ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਥੇਬੰਦੀਆਂ ਵੱਲੋਂ ਸਾਡੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵਿਹਾਤੀ ਮੈਜੂਰ ਸਭਾ ਸਾਂਝੀਆਂ ਜਥੇਬੰਦੀਆਂ ਵੱਲੋਂ ਇਸ ਪੂਰੀ ਜ਼ਿਲ੍ਹੇ ਅੰਦਰ ਵਿਰੋਧ ਕੀਤਾ ਗਿਆ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਸਰਕਾਰ ਨੇ ਇਹਨਾਂ ਸਰਾਰਥੀ ਅੰਸਰਾਂ ਨੂੰ ਨਾਥ ਨਾ ਪਾਈ ਤੇ ਆਉਣ ਵਾਲੇ ਸਮੇਂ ਸਾਡੀਆਂ ਜਥੇਬੰਦੀਆਂ ਪੂਰਾ ਐਕਸ਼ਨ ਸਰਕਾਰ ਵਿਰੁੱਧ ਲੈਣ ਗਿਆ ਧੰਨਵਾਦ ਜੀ ਸਰਕਾਰ ਦੀ ਢਿੱਲੀਕਾਰ ਗੁਜਾਰ ਪਰ ਮੁਦਦਾਂ ਜਿੰਨਕ ਜਫੇ ਬੰਨੀਆਂ ਦਾ ਸਾਰਿਆਂ